ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੇ। ਗੁਰੂ ਨੇ ਬਹੁਤ ਹੀ ਵਧੀਆ ਵਿਚਾਰ ਆਪਾਂ ਨੂੰ ਦਿੱਤੇ ਹਨ ਕਿ ਆਪਾਂ ਗੁਰੂ ਤੋਂ ਬਿਨਾਂ ਕੁਝ ਨਹੀਂ ਕਰ ਸਕਦੇ ਅਤੇ ਜ਼ਿੰਦਗੀ ਵਿੱਚ ਵਿਚਰਨ ਦੇ ਲਈ ਇਹ ਸਭ ਤੋਂ ਉੱਤਮ ਜ਼ਰੀਆ ਹੈ ਕਿ ਗੁਰੂ ਬਿਨਾਂ ਗਤ ਨਹੀਂ ਅਤੇ ਸ਼ਾਹ ਬਿਨਾਂ ਪਤ ਨਹੀਂ। ਵੀ ਜੇ ਗੁਰੂ ਹੈ ਨਹੀਂ ਆਪਣੇ ਕੋਲੇ ਤੇ ਆਪਾਂ ਗੁਰੂ ਦੀ ਬੰਦਗੀ, ਗੁਰੂ ਦੇ ਮਾਰਗ 'ਤੇ ਨਹੀਂ ਚੱਲ ਸਕਦੇ। ਅਤੇ ਜੇ ਆਪਣੇ ਕੋਲੇ ਜਿਵੇਂ ਆਪਾਂ ਖੇਤੀ ਕਰਦੇ ਹਾਂ, ਉਹਦਾ ਜਿਹੜਾ ਤਜਰਬਾ ਹੈ ਆਪਣੇ ਮਾਂ ਪਿਓ ਦਾ, ਜੇ ਉਹ ਅਪਣਾਉਂਦੇ ਨਹੀਂ ਤਾਂ ਆਪਾਂ ਨੂੰ ਖੇਤੀਬਾੜੀ ਨਹੀਂ ਕਰਨੀ ਆਉਂਦੀ, ਉਹਦੇ ਵਿੱਚ ਆਪਾਂ ਉਲਝੇ ਰਹਿੰਦੇ ਹਾਂ। ਅਤੇ ਗੁਰੂ ਦੀ ਬੰਦਗੀ ਕਰੋ, ਗੁਰੂ ਦੀ ਬੰਦਗੀ ਵਿੱਚ ਜੁੜੋ, ਗੁਰੂ ਦੇ ਨਾਲ ਪਿਆਰ ਕਰੋ, ਗੁਰੂ ਘਰ ਜਾਇਆ ਕਰੋ। ਹੁਣ ਦੇਖੋ, ਇੱਕ ਗੱਲ ਵਿਚਾਰਨ ਵਾਲੀ ਹੈ। ਗੁਰੂ ਘਰ ਆਪਾਂ ਜਿੰਨੇ ਮਰਜ਼ੀ ਬਣਾ ਲਈਏ, ਜਿੰਨਾ ਚਿਰ ਉਹਦੇ ਵਿੱਚ ਸੰਗਤ ਨਹੀਂ ਆਉਂਦੀ, ਸੰਗਤ ਬੈਠ ਕੇ ਗੁਰੂ ਦਾ ਜਸ ਨਹੀਂ ਸੁਣਦੀ, ਓਨਾ ਚਿਰ ਆਪਣੇ ਗੁਰਦੁਆਰੇ ਬਣਾਇਆਂ ਦਾ ਕੋਈ ਫਾਇਦਾ ਨਹੀਂ। ਕਿਉਂਕਿ ਜੋ ਗ੍ਰੰਥੀ ਆਪਾਂ ਰੱਖੇ ਹੁੰਦੇ ਹਨ, ਉਹ ਤਨਖਾਹ 'ਤੇ ਹੁੰਦੇ ਹਨ ਅਤੇ ਉਹ ਆਪਣਾ ਪਾਠ ਕਰਕੇ ਚਲੇ ਜਾਂਦੇ ਹਨ। ਪਰ ਆਪਣਾ ਵੀ ਕੁਝ ਫਰਜ਼ ਬਣਦਾ ਹੈ ਕਿ ਆਪਾਂ ਸੁਬਾਹ ਅਤੇ ਸ਼ਾਮ ਨੂੰ ਗੁਰੂ ਘਰ ਆਈਏ ਅਤੇ ਗੁਰੂ ਦਾ ਜਸ ਸੁਣੀਏ ਅਤੇ ਗੁਰੂ ਦੇ ਲੜ ਲੱਗੀਏ, ਗੁਰੂ ਦੀ ਬਾਣੀ ਸੁਣ ਕੇ ਆਪਣਾ ਜੀਵਨ ਸਫਲ ਕਰੀਏ। ਦੂਸਰੇ ਪਾਸੇ ਜੇ ਆਪਾਂ ਵੀ ਆਪਣੇ ਖੇਤ ਵਿੱਚ ਆਪਾਂ ਇੱਕ ਵਾਰਾਂ ਜਾ ਕੇ ਦਾਣੇ ਬੀਜ ਦਈਏ ਤਾਂ ਉਦੋਂ ਬਾਅਦ ਆਪਾਂ 6 ਮਹੀਨਿਆਂ ਬਾਅਦ ਉੱਥੇ ਜਾਈਏ ਤਾਂ ਆਪਾਂ ਨੂੰ ਕੀ ਮਿਲੇਗਾ? ਕੁਝ ਨਹੀਂ ਮਿਲੇਗਾ। ਅਤੇ ਇਸੇ ਤਰ੍ਹਾਂ ਜੇ ਆਪਾਂ ਗੁਰਦੁਆਰੇ ਬਣਾ ਲਏ, ਗੁਰਦੁਆਰਿਆਂ ਦੇ ਵਿੱਚ ਸੁਬਾਹ ਸ਼ਾਮ ਆਪਾਂ ਆਉਂਦੇ ਨਹੀਂ ਅਤੇ ਫਿਰ ਉਹ ਵੀ ਕੋਈ ਫਾਇਦਾ ਨਹੀਂ, ਕਿਉਂਕਿ ਜੋ ਸੇਵਾ ਕਰੇਗਾ ਉਹੀ ਫਲ ਲਵੇਗਾ। ਇਹ ਮੈਨੂੰ ਕਿਸੇ ਨੇ ਕਿਹਾ ਸੀਗਾ, ਜਦੋਂ ਤੁਸੀਂ ਛੁੱਟੀ ਕਰਦੇ ਹੋ ਤਾਂ ਉਦੋਂ ਤੁਹਾਡੀ ਸੇਵਾ ਤਾਂ ਉਹ ਲੈ ਜਾਂਦਾ ਅਤੇ ਤੁਹਾਨੂੰ ਪੈਸਿਆਂ ਨਾਲ ਕੀ ਬਣਦਾ। ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਸ ਨੇ ਸੇਵਾ ਕੀਤੀ, ਫਲ ਉਹਨੂੰ ਹੀ ਮਿਲਣਾ ਹੈ। ਭਾਵੇਂ ਮੈਂ ਕਰਾਂ ਜਾਂ ਭਾਵੇਂ ਤੁਸੀਂ ਕਰੋ, ਸੇਵਾ ਕਰਨ ਵਾਲੇ ਨੂੰ ਹੀ ਫਲ ਮਿਲਣਾ ਹੈ। ਅਤੇ ਮੈਂ ਤਾਂ ਇਹੀ ਆਖਦਾ ਹਾਂ ਕਿ ਗੁਰੂ ਘਰ ਵੱਧ ਤੋਂ ਵੱਧ ਆਇਆ ਕਰੋ, ਗੁਰੂ ਦੀ ਬਾਣੀ ਸੁਣਿਆ ਕਰੋ, ਗੁਰੂ ਨਾਲ ਜੁੜਿਆ ਕਰੋ। ਕੁਝ ਸੇਵਾਦਾਰ ਆਉਂਦੇ ਹਨ, ਉਹ ਆਪਣੀ ਰੋਜ਼ ਦੀ ਹਾਜ਼ਰੀ ਭਰਦੇ ਹਨ, ਪਰ ਇਹ ਆ ਵੀ ਸਾਰਿਆਂ ਨੂੰ ਆਉਣਾ ਚਾਹੀਦਾ, ਕਿਉਂਕਿ ਗੁਰਦੁਆਰੇ ਆਪਾਂ ਇਸੇ ਕਰਕੇ ਬਣਾਏ ਕਿ ਗੁਰੂ ਦਾ ਜਸ ਕਰ ਸਕੀਏ। ਜੇ ਇਕੱਲਾ ਗ੍ਰੰਥੀ ਨੇ ਹੀ ਸੁੱਖ ਆਸਣ ਕਰਕੇ ਜਾਂ ਤੜਕੇ ਪ੍ਰਕਾਸ਼ ਕਰਕੇ ਜਾਣਾ ਹੈ ਤਾਂ ਫਿਰ ਕੋਈ ਲਾਭ ਨਹੀਂ ਮਿਲਦਾ। ਉਹ ਲਾਭ ਉਹਨੂੰ ਹੀ ਮਿਲਦਾ ਜਿਹੜਾ ਸੇਵਾ ਕਰਦਾ ਹੈ। ਅਤੇ ਇਸ ਕਰਕੇ ਮੇਰਾ ਇਹੀ ਸੁਝਾਅ ਹੈ ਕਿ ਗੁਰੂ ਘਰ ਵੱਧ ਤੋਂ ਵੱਧ ਆਇਆ ਕਰੋ। ਜਿਵੇਂ ਆਪਾਂ ਘਰ ਵਿੱਚ ਰਹਿ ਕੇ ਆਪਣਾ ਕੰਮ ਕਰਦੇ ਹਾਂ, ਇਸੇ ਤਰ੍ਹਾਂ ਗੁਰੂ ਘਰ ਵੀ ਆ ਕੇ ਇਸੇ ਤਰ੍ਹਾਂ ਕੰਮ ਕਰਿਆ ਕਰੋ, ਤਾਂ ਕਿ ਗੁਰੂ ਘਰ ਦੀ ਸ਼ਾਨ ਬਣੇ ਅਤੇ ਆਪਣਾ ਜੀਵਨ ਸਫਲਾ ਹੋਵੇ। ਬੋਲਦਿਆਂ ਤੋਂ ਕਈ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ, ਕਿਸੇ ਨੂੰ ਗੁੱਸਾ ਵੀ ਲੱਗਣਾ ਹੈ, ਕਿਸੇ ਨੇ ਚੰਗਾ ਵੀ ਕਹਿਣਾ ਹੈ, ਪਰ ਜਿਹੜੀ ਸੱਚਾਈ ਹੈ ਉਹ ਲੁਕ ਨਹੀਂ ਸਕਦੀ। ਉਹ ਇਸੇ ਤਰ੍ਹਾਂ ਸਦੀਆਂ ਤੋਂ ਚੱਲ ਰਹੀ ਹੈ। ਨਾਲ ਬੁਰਿਆਈ ਵੀ ਅਤੇ ਅੱਛਾਈ ਵੀ, ਇਹ ਦੋਵੇਂ ਚੱਲੀਆਂ ਆ ਰਹੀਆਂ ਹਨ। ਮੈਂ ਤਾਂ ਕੁਝ ਵੀ ਨਹੀਂ ਕਰ ਸਕਦਾ ਅਤੇ ਇੰਨੇ ਸਾਲਾਂ ਤੋਂ ਆਪਣੇ ਗੁਰੂਆਂ ਨੇ, ਪੀਰਾਂ ਪੈਗੰਬਰਾਂ ਨੇ ਇੱਥੇ ਆਣ ਕੇ ਸੱਚ ਦਾ ਸੁਨੇਹਾ ਦਿੱਤਾ ਹੈ, ਪਰ ਉਸ 'ਤੇ ਕੋਈ ਬਹੁਤਾ ਚੱਲਦਾ ਨਹੀਂ। ਇਸ ਲਈ ਮੇਰਾ ਇਹੀ ਸੁਝਾਅ ਹੈ ਕਿ ਗੁਰੂ ਘਰ ਜਾਇਆ ਕਰੋ, ਗੁਰੂ ਦੀ ਬਾਣੀ ਪੜ੍ਹਿਆ ਕਰੋ, ਗੁਰੂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਿਆ ਕਰੋ, ਤਾਂ ਕਿ ਹੋਰ ਵੀ ਕੋਈ ਆਣ ਕੇ ਆਪਣੇ ਧਰਮ ਵਿੱਚ ਆਣ ਕੇ ਸੋਭਾ ਕਰੇ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।